ਹਾਂਜੀ ਜੀ, ਆਹ ਬੱਚੇ ਆ ਜੀ ਦੀਪਕ ਵੀਰ ਦੇ, ਆ ਆਏ ਦੋ ਬੱਚੇ, ਵੇਖ ਲਓ। ਠੀਕ ਆ, ਆ ਜਾਓ ਫਿਰਦੇ। ਤੇ ਕੈਮਰੇ ਦੀ ਰੇਂਜ ਚੋਂ ਥੋੜੇ ਤਾਂ ਵਾ ਵੀ ਲਾਹ ਚੜਾ ਕਰਦੇ ਆ। ਆ ਮੁੜੇ ਜੋ, ਆ ਲਾਈਟ ਲਾਗੇ ਵੇਖ ਲਿਓ ਭਾਈ, ਆ ਵੇਖੋ। ਠੀਕ ਆ, ਲਓ ਜੀ, ਆ ਲਾਈਟ ਲਾਗੇ ਆ ਗਏ ਜੋ ਮੇਰੇ ਭਰਾ, ਵੇਖ ਲਿਓ। ਇਹ ਕਲੈਰੀਫਾਈ ਆ, ਆ ਲਾਈਟ ਦੇ ਬਿਲਕੁਲ ਉੱਤੇ ਹੈਗੇ ਜੋ, ਆ ਵੇਖੋ।
ਕੰਮ ਤੇ ਗਿਆ ਹੋਣਾ ਉੱਥੇ ਤੇ ਵਿਚਾਰਾ ਇੱਥੇ ਹੁੰਦਾ ਤੇ ਹੁਣ ਉਹਨੇ ਮੂਸੇ ਵਾਲੇ ਨੇ ਮੇਰੇ ਲਾਗੇ ਹੋਣਾ ਸੀ।
ਆ ਜਾਓ, ਆ ਗਏ ਜੋ। ਆ ਫਿਰਦੇ ਜੋ ਭਾਈ ਦੋਵੇਂ, ਥੋੜਾ ਥੱਲੇ ਆਉਂਦੇ ਆ ਫਿਰ ਵਿਖਾਉਂਦੇ ਆ ਤੁਹਾਨੂੰ। ਠੀਕ ਹੈ ਜੀ, ਆ ਦੋਵੇਂ ਹੈਗੇ ਜੋ। ਆ ਜੀ, ਆ ਆ ਗਏ ਧਰੇਕ ਥੱਲੇ ਆ ਬੱਚੇ ਦੋਵੇਂ, ਆ ਵੇਖੋ, ਆ ਜਾਓ।
ਵਧੀਆ ਵਧੀਆ, ਚੜ੍ਹਦੀ ਕਲਾ।
ਇਹ ਆ ਵੇਖੋ ਜੀ, ਠੀਕ ਆ, ਸੂਰਜ ਥੱਲੇ ਚੱਲੇ ਜੋ, ਆ ਗਏ ਜੋ ਸੂਰਜ ਥੱਲੇ, ਆ ਜਾਓ।
ਨਹੀਂ ਮੈਂ ਪੀ ਲਿਆ।
ਆ ਗਏ ਜੀ ਬੱਚੇ, ਵੇਖ ਲਓ ਭਾਈ, ਆ ਜਾਓ।
ਬੱਚੇ ਨੂੰ ਪੀਜਨ ਦਿੱਤੇ ਤੇ ਚਾਰ ਚਾਰ ਪੰਜ ਪੰਜ ਘੰਟੇ ਉੱਡ ਗਏ, ਆਵਾਜ਼ ਹਟ ਗਈ।
ਠੀਕ ਆ, ਇਹ ਲਓ ਆ ਫਿਰਦੇ ਜੋ।
ਆਂਦੀ
ਤੇ ਆ ਜੀ ਸਾਡਾ ਦੀਪਕ ਵੀਰ ਆ। ਸਤਿ ਸ਼੍ਰੀ ਅਕਾਲ ਦੀਪਕ ਵੀਰ ਜੀ, ਕੀ ਹਾਲ ਜੋ?
ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ। ਬਸ ਵਧੀਆ ਵੀਰੇ, ਤੁਸੀਂ ਸੁਣਾਓ?
ਠੀਕ ਠਾਕ ਆ।
ਹਾਂਜੀ ਹਾਂਜੀ।
ਦੋਵੇਂ ਬਹਿ ਗਏ।
ਤੇ ਆ ਜੀ ਬੱਚੇ ਆ ਆ ਗਏ ਜੋ ਥੱਲੇ ਭਾਈ। ਲਓ ਜੀ, ਆ ਵਿਖਾਲ ਦਿੰਦੇ ਤੁਹਾਨੂੰ, ਆ ਜਾਓ। ਲਾ ਚੜਾ ਕਰਨ ਡੇ ਆ। ਠੀਕ ਆ, ਆ ਜਾਓ।
ਹੂੰ।
ਆ ਟਾਪਾ ਮਾਰਨ ਡੇ ਆ, ਵੇਖੋ, ਆ ਦੋਵੇਂ ਇਕੱਠੇ।
ਕੁਛ ਨਹੀਂ, ਏਦਾਂ ਹੀ ਫਿਰਦੇ ਇੱਥੋਂ।
ਠੀਕ ਆ, ਲਓ ਜੀ,
ਵਧੀਆ ਫਿਰਨ ਦੇ। ਹਾਂ।
ਆ ਜਾਓ ਦੋਵੇਂ। ਇਹਦੇ ਵਿੱਚ ਜੀ ਜਿਹੜਾ ਯੋਗਦਾਨ ਆ, ਕੱਪ ਟੂਰਨਾਮੈਂਟ ਜਿਹੜਾ ਵਾ ਉਹ ਆਪਣਾ ਦੀਪਕ ਵੀਰ ਕਰਾ ਰਿਹਾ ਵਾ, ਤੇ ਇੱਕ ਆਪਣਾ ਕੈਨੇਡਾ ਵਾਲਾ ਵੀਰ ਆ,
ਮੈਂ ਇੱਥੇ ਆ ਗਿਆ ਦੀਪਾਂ ਦੇ
ਹਰਮਨ।
ਹਰਮਨ ਵੀਰ ਕੈਨੇਡਾ ਵਾਲਾ, ਉਹਦੀ ਬੜੀ ਸਪੋਰਟ ਆ ਜੀ ਨਾਲ, ਹਰਮਨ ਵਾਲੇ ਵੀਰ ਕੈਨੇਡਾ ਵਾਲੇ ਦੀ।
ਦੀਪਾਂ ਕੋ ਆ ਗਿਆ ਵਾਂ।
ਤੇ ਐਨ ਆਰ ਆਈਆਂ ਦੀ ਵੈਸੇ ਬੜੀ ਸਪੋਰਟ ਹੁੰਦੀ ਆ, ਕਬੱਡੀ ਦੇ ਵਿੱਚ ਲਾ ਲਓ ਕਿੰਨੀ ਸਪੋਰਟ ਹੁੰਦੀ ਆ, ਤੇ ਕਬੂਤਰਬਾਜੀ ਦੇ ਵਿੱਚ ਵੀ ਐਨ ਆਰ ਆਈ ਭਰਾ ਸਪੋਰਟ ਕਰਦੇ ਆ, ਹਨਾ। ਨਾਲ ਆ ਆਪਣੇ ਵੀਰ ਭਰਾ ਵਾ, ਇਹ ਵੀ ਸਪੋਰਟ ਕਰਦੇ ਆ। ਤੇ ਇਹ ਆ ਵੀ ਸਾਰੀਆਂ ਛੱਤਾਂ ਦਾ ਸ਼ੌਂਕ ਜਿਹੜਾ ਵਾ ਆਪਣਾ ਦੀਪਕ ਵੀਰ ਕਰਾ ਰਿਹਾ ਅੱਗੇ ਲਾ ਕੇ। ਤੇ ਬੜੀ ਜ਼ਿੰਮੇਵਾਰੀ ਹੁੰਦੀ ਆ ਜੀ, ਜਿੱਦਾਂ ਸਵੇਰੇ ਮੁਨਸਫ ਪਹੁੰਚਾਉਣੇ, ਲਿਆਉਣੇ, ਨਹੀਂ ਪਹੁੰਚੇ ਤੇ ਉਹ ਫਿਰ ਜਿਹਦੇ ਨਹੀਂ ਪਹੁੰਚੇ ਉਹਦਾ ਟਾਈਮ ਕੱਟਣਾ, ਇੱਦਾਂ ਦੀਆਂ ਗੱਲਾਂ, ਬੜਾ ਬੜੀ ਜ਼ਿੰਮੇਵਾਰੀ ਹੁੰਦੀ ਆ।
ਠੀਕ ਆ, ਤੁਹਾਨੂੰ ਕਰਦਾ।
ਖਾਲੀ ਇਹ ਨਹੀਂ ਹੁੰਦਾ ਕਿ ਇਹ ਬਾਈ ਬਾਈ ਸੌ ਰੁਪਈਆ ਐਂਟਰੀ ਦੇਤੀ ਆ ਤੇ ਬਸ ਅਸੀਂ ਉਡਾ ਦੇਣੇ ਆ। ਇਹ ਸਾਰੀ ਜ਼ਿੰਮੇਵਾਰੀ ਭਾਈ ਜਿਹੜਾ ਕੱਪ ਡਵਾਉਂਦਾ ਨਾ ਉਹਦੀ ਆ। ਜਿੱਥੇ ਗਲਤ ਫੈਸਲਾ ਲਿਆ ਗਿਆ ਤੇ ਉੱਥੇ ਤੁਸੀਂ ਦੀਪਕ ਮਾੜਾ ਹੋ ਜਾਣਾ ਉੱਥੇ।
ਸਵੇਰ ਦਾ ਕਈਆਂ ਨੇ ਮਾੜਾ ਹੋਇਆ ਜੀ।
ਠੀਕ ਆ, ਤੇ ਲੋਕਾਂ ਨੇ ਕਹਿਣਾ ਲਓ ਜੀ ਇਹਨੇ ਆਪਣੇ ਹੱਕ 'ਚ ਕਰਤਾ ਵਾ। ਤੇ ਇਸ ਕਰਕੇ ਅਸੀਂ ਇੱਥੇ ਪੁੱਜੇ ਆ ਔਨ ਮੀਡੀਆ ਪਰਸਨ, ਠੀਕ ਆ ਜੀ। ਅੰਮ੍ਰਿਤਸਰ, ਗੁਰਦਾਸਪੁਰ, ਜੰਮੂ ਮੀਡੀਆ ਪਰਸਨ ਅਸੀਂ ਇੱਥੇ ਪੁੱਜੇ ਆ ਤੇ ਸਾਡੀ ਹਾਜ਼ਰੀ ਦੇ ਵਿੱਚ ਹੀ ਸਾਰਾ ਇਹ ਸ਼ੌਂਕ ਜਿਹੜਾ ਅਸੀਂ ਕਵਰੀ ਕਰਨ ਡੇ ਆ, ਅਸੀਂ ਵਿੱਚ ਮੌਜੂਦ ਹੈਗੇ ਆ। ਤੇ ਅਸੀਂ ਨਿਊਟਰਲ ਬੰਦੇ ਆ, ਸਾਡਾ ਕਿਸੇ ਨਾਲ ਕੋਈ ਪੱਖਪਾਤ ਨਹੀਂ ਗਾ। ਤੇ ਜਿਹਦਾ ਜੈਨੂਅਨ ਹੋਏਗਾ ਉਹਦਾ ਜੈਨੂਅਨ ਹੀ ਦੱਸਾਂਗੇ ਆਪਾਂ, ਠੀਕ ਆ। ਤੇ ਸਾਰੀ ਜ਼ਿੰਮੇਵਾਰੀ ਜਿਹੜੀ ਆ ਆਪਣਾ ਹਰਮਨਵੀਰ ਕੈਨੇਡਾ ਵਾਲਾ, ਉਹਦਾ ਤਹਿ ਦਿਲੋਂ ਧੰਨਵਾਦ ਆ ਹਰਮਨਵੀਰ ਦਾ, ਜਿਹਨੇ ਸਾਨੂੰ ਇੱਥੇ ਇਨਵਾਈਟ ਕੀਤਾ, ਨਾਲ ਦੀਪਕ ਵੀਰ ਦਾ, ਠੀਕ ਆ ਜੀ। ਇਹਨਾਂ ਦੀ ਬਦੌਲਤ ਹੀ ਆ। ਤੇ ਆ ਜਾਓ ਜੀ ਬੱਚੇ, ਆ ਵੇਖੋ ਆ ਫਿਰਦੇ ਜੋ ਉੱਤੇ ਥੱਲੇ ਉੱਤੇ ਥੱਲੇ ਬੱਚੇ ਜਿਹੜੇ ਆ ਇਹ ਹੁੰਦੇ ਰਹਿੰਦੇ ਆ। ਵੇਖੋ ਆ ਸਾਹਮਣੇ ਜੋ, ਠੀਕ ਆ, ਦੋਵੇਂ ਕਲੀਅਰ ਹੈਗੇ ਜੋ, ਵੇਖ ਲਓ। ਇਹ ਆ ਜਾਓ, ਇਹਨਾਂ ਨੇ ਲਾਹ ਚੜਾ ਲਾਹ ਚੜਾ ਇਦਾਂ ਕਰਦੇ ਰਹਿੰਦੇ ਆ। ਤੇ ਹਾਲਾਂਕਿ ਜ਼ੋਰ ਇਹਨਾਂ ਦਾ ਜ਼ਿਆਦਾ ਲੱਗਣ ਡਿਆ, ਹਵਾ ਬੜੀ ਤੇਜ਼ ਹੈਗੀ ਆ। ਇਹ ਆਪਾਂ ਨੂੰ ਲੱਗਦਾ ਵੇਖੋ ਕਿੱਦਾਂ ਝਾੜੀਆਂ ਹਿੱਲਣ ਡਈਆਂ, ਠੀਕ ਆ, ਛਪੈਦੇ ਹਿੱਲਣ ਡੇ ਆ, ਜ਼ੋਰ ਬਹੁਤ ਲੱਗਣ ਡਿਆ। ਤੇ ਕਜਾ ਉੱਦਾਂ ਹਵਾ ਨਾ ਹੋਵੇ ਤੇ ਜ਼ੋਰ ਘੱਟ ਲੱਗਦਾ। ਕਿਉਂ ਦੀਪਕ ਵੀਰ ਜੀ, ਫਰਕ ਤੇ ਪੈਂਦਾ ਹੀ ਆ ਹਨਾ।
ਪੈਂਦਾ ਵੀਰ ਜੀ, ਪੈਂਦਾ ਫਰਕ ਤੇ।
ਜੇ ਹਵਾ ਘੱਟ ਹੋਵੇ ਤੇ ਜਾਨਵਰ ਨੇ ਫਿਰ ਆਰਾਮ ਨਾਲ ਉੱਡਣਾ, ਹਾਂ।
ਹਾਂਜੀ। ਘੱਟ ਹੋਵੇ, ਰਿਲੈਕਸ ਹੋ ਕੇ ਉੱਡਣਾ ਜਾਂ ਹਵਾ ਦੇ।
ਤੇ ਜਿੱਦਾਂ ਹਵਾ ਤੇਜ਼ ਆ ਉੱਥੇ ਫਿਰ ਜਾਨਵਰ ਦਾ ਜ਼ੋਰ ਲੱਗਦਾ ਲੱਗਦਾ। ਤੇ ਲਓ ਜੀ, ਇਹ ਸਾਡਾ ਫਸਟ ਪਾਰਟ ਆ, ਬਾਕੀ ਸਾਰੀ ਅਪਡੇਟ ਅਸੀਂ ਜਿਹੜੀ ਤੁਹਾਨੂੰ ਦਿੰਦੇ ਰਵਾਂਗੇ। ਤੇ ਇੱਕ ਵਾਰੀ ਤੁਹਾਨੂੰ ਬੱਚੇ ਵਿਖਾ ਦਿੰਦੇ ਜਿਹੜੇ ਆਏ ਆ, ਤੇ ਖਾਸ ਕਰਕੇ ਦੀਪਕ ਵੀਰ ਦਾ, ਇਹਨਾਂ ਦੀ ਟੀਮ ਦਾ, ਹਰਮਨਵੀਰ ਕੈਨੇਡਾ ਤੋਂ, ਉਹਦਾ ਤਹਿ ਦਿਲੋਂ ਧੰਨਵਾਦ ਆ। ਆ ਆ ਗਏ ਆ ਜੀ ਬੱਚੇ ਫੇਰ, ਆ ਵੇਖ ਲਓ ਤੁਸੀਂ, ਆ ਛੱਤ ਤੇ ਆਉਣ ਡੇ ਪਿੱਛੋਂ, ਸਿਰਫ ਹਵਾ ਜਿਹੜੀ ਪਿੱਛੇ ਮਾਰਦੀ ਆ, ਉਹ ਮੁੜ ਕੇ ਪਿੱਛੇ ਆ ਗਏ ਆ ਜੀ ਬੱਚੇ ਦੋਵੇਂ ਵੀਰ ਦੇ, ਆ ਵੇਖੋ। ਤੇ ਬਾਕੀ ਕਵਰ ਬਾੜ ਪੀਜਨ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ, ਸਬਸਕ੍ਰਾਈਬ ਕਰਿਓ ਤੇ ਤੁਹਾਨੂੰ ਸਾਰਾ ਸ਼ੌਂਕ ਵਿਖਾਵਾਂਗੇ ਆਪਾਂ। ਆ ਵੇਖ ਲਓ ਭਾਈ ਬੱਚੇ, ਠੀਕ ਹੈ ਜੀ। ਤੇ ਇਹ ਕਹਿਣਾ ਹੀ ਸੌਖਾ ਵਾ ਕਿ ਵੀਡੀਓ ਬਣਾਉਣੀ, ਬਾਹਾਂ ਥੱਕ ਜਾਂਦੀਆਂ ਭਾਈ ਵੀਡੀਓ ਬਣਾਉਣ ਲੱਗਿਆਂ ਵੀ, ਠੀਕ ਆ। ਆ ਜਾਓ ਦੋਵੇਂ ਬੱਚੇ, ਆ ਜਾਓ ਛੱਤ। ਬਾਕੀ ਸਪੋਰਟ ਕਰਿਓ ਕਵਰ ਬਾੜ ਪੀਜਨ ਨੂੰ। ਤੇ ਬਾਕੀ ਦੀਪਕ ਵੀਰ ਸਾਡਾ ਉੱਧਰ ਆ, ਤੇ ਆਪਣੇ ਕੈਨੇਡਾ ਵਾਲੇ ਵੀਰ ਦਾ ਵੀ ਤਹਿ ਦਿਲੋਂ ਧੰਨਵਾਦ ਆ ਜੀ, ਠੀਕ ਹੈ ਜਨਾਬ।